ਜੇਕਰ ਕਿਸੇ ਵੀਰ ਭੈਣ ਦੇ ਗੁਰਦੇ ਦੇ ਵਿੱਚ ਪੱਥਰੀ ਹੈ ਜਾਂ ਫਿਰ ਪਿੱਤੇ ਦੇ ਵਿੱਚ ਪੱਥਰੀ ਹੈ, ਤਾਂ ਇਸ ਨੁਸਖੇ ਨੂੰ ਵਰਤ ਕੇ ਤੁਸੀਂ ਹਫ਼ਤੇ ਦਸ ਦਿਨਾਂ ਦੇ ਵਿੱਚ ਗੁਰਦੇ ਦੀ ਤੇ ਪੱਤੇ ਦੀ ਪੱਥਰੀ ਬਾਹਰ ਕੱਢ ਸਕਦੇ ਹੋ। ਆਪਦੇ ਘਰੇ ਨੁਸਖਾ ਤਿਆਰ ਕਰਨੀ ਹੈ। ਵੀਡੀਓ ਸੇਵ ਕਰ ਲਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਤੁਸੀਂ ਦਸ ਗ੍ਰਾਮ ਲੈਣਾ ਪਹਿਲਾਂ ਤਾਂ ਜੋਖਾਰ ਤੇ ਦਸ ਗ੍ਰਾਮ ਲੈਣਾ ਤੁਸੀਂ ਕਲਮੀ ਸ਼ੋਰਾ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਕੁੱਟ ਕੇ ਵਧੀਆ ਬਰੀਕ ਕਰ ਲਾਂਗੇ। ਉਸ ਤੋਂ ਬਾਅਦ ਦੋ ਤਿੰਨ ਚੀਜ਼ਾਂ ਆਪਾਂ ਹੋਰ ਲੈਣੀਆਂ। ਵੀਡੀਓ ਨੂੰ ਨਾਲ ਬਣੇ ਰਹੋ, ਸੇਵ ਕਰ ਲਓ, ਸ਼ੇਅਰ ਕਰ ਦਿਓ ਜੇਕਰ ਤੁਸੀਂ ਨਹੀਂ ਕਰੀ, ਕਿਸੇ ਨਾ ਕਿਸੇ ਦੇ ਕੰਮ ਆ ਜੇ, ਜੋ ਕਿ ਤੁਸੀਂ ਘਰੇ ਦਵਾਈ ਤਿਆਰ ਕਰ ਸਕਦੇ ਹੋ ਪੱਥਰੀ ਦੀ। ਇਸ ਤਰੀਕੇ ਨਾਲ ਇਹਨੂੰ ਵਧੀਆ ਕੁੱਟ ਕੇ ਪਾਊਡਰ ਬਣਾ ਲਿਓ ਤੇ ਤੁਸੀਂ ਆਪਦੇ ਘਰੇ ਗੁਰਦੇ ਦੀ ਪੱਥਰੀ ਤੋਂ ਛੁਟਕਾਰਾ ਪਾ ਸਕਦੇ ਹੋ। ਪਿੱਤੇ ਦੀ ਪੱਥਰੀ ਹੋਵੇ, ਉਹ ਵੀ ਨਿਕਲ ਜੂਗੀ। ਤੇ ਇਹਦੇ ਨਾਲ ਜਿਹੜੇ ਪਰਹੇਜ਼ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਇਹ ਦਵਾਈ ਖਾਣੀ ਆ, ਉਦੋਂ ਖੱਟੀਆਂ ਤਲੀਆਂ ਚੀਜ਼ਾਂ ਬੰਦ ਕਰਨੀਆਂ। ਤੇ ਇੱਕ ਤੁਸੀਂ ਸਵੇਰੇ ਜਦੋਂ ਇਹ ਦਵਾਈ ਸ਼ੁਰੂ ਕਰੋਗੇ, ਉਹਦੇ ਨਾਲ ਨਾਲ ਤੁਸੀਂ ਇੱਕ ਸਵੇਰੇ ਖਾਲੀ ਪੇਟ ਸੇਬ ਜ਼ਰੂਰ ਖਾਣਾ ਤੇ ਇੱਕ ਗਲਾਸ ਪਾਣੀ ਦੇ ਵਿੱਚ ਦੋ ਚਮਚੇ ਕਲਮੀ ਉਹਦੇ ਸੇਬ ਦੇ ਸਿਰਕੇ ਦੇ ਪਾ ਕੇ ਤੁਸੀਂ ਪੀਣੇ ਆ। ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ। ਜਿਹੜਾ ਦਰਦ ਹੁੰਦਾ, ਉਹ ਵੀ ਦਿਨਾਂ ਦੇ ਵਿੱਚ ਕੰਟਰੋਲ ਹੋ ਜਾਊਗਾ। ਜਦੋਂ ਤੁਸੀਂ ਇਹਨਾਂ ਨੂੰ ਦੋਨਾਂ ਨੂੰ ਕੁੱਟ ਪੀਸ ਕੇ ਜਮਾਂ ਦੇਖ ਲਿਓ, ਹੱਥ ਮਾਰ ਕੇ ਪਾਊਡਰ ਬਣ ਜੇ, ਹਨਾ। ਉਦੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਤਿਰਫਲਾ ਚੂਰਨ। ਤਿਰਫਲਾ ਚੂਰਨ ਪਾਵਾਂਗੇ ਆਪਾਂ ਸੌ ਗ੍ਰਾਮ, ਦਸ ਦਸ ਗ੍ਰਾਮ ਦੋਨੇ ਹੋ ਗਈਆਂ। ਕਲਮੀ ਸ਼ੋਰਾ ਦਸ ਗ੍ਰਾਮ ਹੋ ਗਿਆ, ਦਸ ਗ੍ਰਾਮ ਜੌਂਖਰ ਹੋ ਗਏ ਤੇ ਸੌ ਗ੍ਰਾਮ ਇਹਦੇ ਵਿੱਚ ਪਾ ਲਿਆ ਆਪਾਂ ਤਿਰਫਲਾ ਚੂਰਨ। ਇਹ ਤੁਸੀਂ ਆਪਦੇ ਘਰੇ ਵੀ ਤਿਆਰ ਕਰ ਸਕਦੇ ਹੋ। ਜਿਵੇਂ ਜਿਵੇਂ ਵੀਹ ਗ੍ਰਾਮ ਤੁਸੀਂ ਬਹੇੜੇ ਲੈ ਲਏ, ਚਾਲੀ ਗ੍ਰਾਮ ਇਹਦੇ ਵਿੱਚ ਪਾ ਲਈਆਂ ਤੁਸੀਂ ਹਾਰਡਾਂ ਤੇ ਸੱਠ ਗ੍ਰਾਮ ਇਹਦੇ ਵਿੱਚ ਪਾ ਲਿਆ ਤੁਸੀਂ ਸੁੱਕਾ ਆਂਵਲਾ। ਇਹਨਾਂ ਤਿੰਨਾਂ ਨੂੰ ਕੁੱਟ ਕੇ ਤੁਸੀਂ ਕਰ ਤਿਰਫਲਾ ਚੂਰਨ ਆਪਦੇ ਘਰੇ ਤਿਆਰ ਕਰ ਸਕਦੇ ਹੋ। ਜੇਕਰ ਘਰੇ ਤਿਆਰ ਨਹੀਂ ਕਰਨਾ ਤੇ ਬਾਜ਼ਾਰ ਦੇ ਵਿੱਚੋਂ ਬਣਿਆ ਬਣਾਇਆ ਮਿਲ ਜਾਂਦਾ, ਤੁਸੀਂ ਉਹ ਪਾ ਲਿਓ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਓ। ਆਪਾਂ ਇੱਕ ਚੀਜ਼ ਹੋਰ ਪਾਵਾਂਗੇ ਜਿਹੜੀ ਸਭ ਤੋਂ ਜ਼ਰੂਰੀ ਹੈ ਤੇ ਉਸੇ ਨਾਲ ਹੀ ਆਪਣੀ ਪੱਥਰੀ ਹੈ ਜਿਹੜੀ ਖੁਰ ਕੇ ਬਾਹਰ ਆ ਜੂਗੀ ਹਫ਼ਤੇ ਦਸ ਦਿਨਾਂ ਦੇ ਵਿੱਚ। ਵੀਡੀਓ ਜੇਕਰ ਤੁਸੀਂ ਸ਼ੇਅਰ ਨਹੀਂ ਕਰੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਨਾ ਕਿਸੇ ਦੇ ਕੰਮ ਆ ਜੇ। ਬਥੇਰੀ ਜਾਣਕਾਰੀ ਲੈਣ ਵਾਸਤੇ ਨੰਬਰ ਦਿੱਤਾ ਹੋਇਆ ਵਾ ਤੇ ਤੁਸੀਂ ਉਹਦੇ ਉੱਤੇ ਕੰਟੈਕਟ ਕਰ ਸਕਦੇ ਹੋ। ਇਸ ਤਰੀਕੇ ਨਾਲ ਜਦੋਂ ਇਹ ਮਿਕਸ ਹੋ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਹੱਥ ਮਾਰ ਕੇ ਦੇਖ ਲਿਓ, ਸਾਰਾ ਇੱਕੋ ਜਿਹਾ ਹੋ ਜਾਊਗਾ। ਉਦੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚੀਜ਼ ਪਾਉਣੀ ਹੈ, ਉਹ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗੀ। ਉਹਦਾ ਨਾਮ ਹੈਗਾ ਬੇਰ ਪੱਥਰ ਭਸਮ ਕਹਿ ਦਿੰਦੇ ਆਪਾਂ, ਵੈਦਨਾਥ ਦੀ ਹੁੰਦੀ ਆ ਇਹ। ਵੈਦ ਪੱਥਰ ਭਸਮ ਕਹਿ ਕੇ ਪੰਸਾਰੀ ਤੋਂ ਤੁਹਾਨੂੰ ਮਿਲ ਜੂਗੀ। ਤੇ ਉਦੋਂ ਬਾਅਦ ਇਹਦੇ ਵਿੱਚ ਆਪਾਂ ਇਹ ਪਾ ਲਾਂਗੇ। ਜਦੋਂ ਇਹ ਪਾ ਲਈ, ਉਦੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਇਹਨੂੰ ਤੁਸੀਂ ਗਾਂਹ ਵੀ ਦੱਸਿਓ ਚਾਰ ਬੰਦਿਆਂ ਨੂੰ ਵੀ ਕਿਸੇ ਨਾ ਕਿਸੇ ਦੇ ਕੰਮ ਆ ਜੇ। ਵਿੱਥ ਪੱਥਰੀ ਆਪਣੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਆਪਣੇ ਹੋ ਹੀ ਜਾਂਦਾ ਮਹੀਨੇ ਸਾਲ ਤੋਂ, ਜਿਹਦੇ ਪੱਥਰੀ ਦਾ ਦਰਦ ਹੋ ਗਿਆ, ਤਾਂ ਤੁਸੀਂ ਇਹ ਆਪਦੇ ਘਰੇ ਦਵਾਈ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਜਦੋਂ ਇਹ ਬੇਰ ਪੱਥਰ ਭਸਮ ਆਪਾਂ ਪਾ ਲਈ, ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰ ਲਾਂਗੇ। ਤੇ ਇਹਦੀ ਡੋਜ਼ ਕੀ ਹੁੰਦੀ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਇਹ ਤੁਸੀਂ ਪਾਣੀ ਨਾਲ ਲੈ ਸਕਦੇ ਹੋ ਤੇ ਜਦੋਂ ਇਹ ਦਵਾਈ ਸ਼ੁਰੂ ਕਰੋਗੇ, ਦਿਨ ਦੇ ਵਿੱਚ ਨਿੰਬੂ ਪਾਣੀ ਤੇ ਪਾਣੀ ਜ਼ਿਆਦਾ ਪੀਣਾ। ਇਹਦੇ ਨਾਲ ਤੁਹਾਡੀ ਪੱਥਰੀ ਜਿਹੜੀ ਹੈਗੀ ਹਫ਼ਤੇ ਦਸ ਦਿਨਾਂ ਦੇ ਵਿੱਚ, ਗੁਰਦੇ ਦੀ ਹੋਵੇ, ਪਿੱਤੇ ਦੀ ਹੋਵੇ, ਹਫ਼ਤੇ ਦਸ ਦਿਨਾਂ ਦੇ ਵਿੱਚ ਬਾਹਰ ਆ ਜਾਊਗੀ। ਸੌ ਪਰਸੈਂਟ ਰਿਜ਼ਲਟ ਹੈ ਇਸ ਦਵਾਈ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਐਵੇਂ ਦੇ ਨੁਸਖੇ ਦੇਖਣ ਨੂੰ ਆਪਣੇ ਪੇਜ ਨੂੰ ਫੋਲੋ ਕਰ ਲਿਓ। ਆਪਾਂ ਜਦੋਂ ਦਵਾਈ ਤਿਆਰ ਹੋ ਗਈ, ਇਹਦਾ ਇੱਕ ਚਮਚ ਦਾ ਚੌਥਾ ਹਿੱਸਾ ਇੰਨੀ ਕਿ ਤੁਸੀਂ ਸਵੇਰੇ ਲੈਣੀ ਹੈ ਪਾਣੀ ਨਾਲ ਤੇ ਇੰਨੀ ਹੀ ਤੁਸੀਂ ਸ਼ਾਮ ਨੂੰ ਲੈਣੀ ਹੈ ਪਾਣੀ ਨਾਲ। ਰੋਟੀ ਖਾਣ ਦਾ ਪਹਿਲਾਂ ਲੈ ਲਓ ਚਾਹੇ ਬਾਅਦ ਚ ਲੈ ਲਓ, ਕੋਈ ਚੱਕਰ ਨਹੀਂ। ਤੇ ਇਸ ਨਾਲ ਤੁਹਾਡੀ ਗੁਰਦੇ ਦੀ, ਪਿੱਤੇ ਦੀ ਪੱਥਰੀ ਬਾਹਰ ਆ ਜਾਊਗੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।